ਦੋ ਆ ਬਈ।
ਦੋ ਆ ਆਉਂਦੀਆਂ, ਤਿੰਨ ਹੋ ਆਉਂਦੀਆਂ, ਪੰਜ ਗੱਡੀਆਂ।
ਖਿੱਚ ਖਿੱਚ, ਥੱਲੇ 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 ਰੱਖ, ਥੱਲੇ। ਕੋਈ ਭੈਣ ਦੀ ਲੰਨ।
ਭੈਣ ਦੀ
ਭੈਣ ਦੀ ਸ਼ੂ। ਇਧਰ ਮੂੰਹ ਤਾਂ ਘੁਮਾ ਦੇ ਮੇਰੇ ਨੀ ਯਾਰ, ਮੂੰਹ ਘੁਮਾ ਦੇ ਭੈਣ ਚੋਦ।
ਥੱਲੇ ਹੁਣ।
ਹਾਂ, ਇਹਨੂੰ ਘੁਮਾ ਇੱਧਰ ਨੂੰ।
ਮੇਰੇ ਵਾਲਾ।
ਸੋ ਪੰਜਾਬ ਦੇ ਲੋਕੋ, ਤੁਹਾਨੂੰ ਵਾਰ-ਵਾਰ ਤੁਹਾਡੀਆਂ ਜ਼ਮੀਰਾਂ ਨੂੰ ਲਾਹਣਤੀਓ, ਕਦੋਂ ਜਾਗੋਗੇ, ਕਦੋਂ ਉੱਠੋਗੇ? ਕਰੋ ਖਿੱਚਦਾ ਯਾਰ ਭੈਣ ਦਾ ਲੌੜਿਆ, ਭੈਣ ਦੀ ਫੁੱਦੀ ਆ ਵਾ। ਇੱਧਰ ਕਿੱਧਰ ਬਾੜ ਲਈ?
ਆ ਬਾਈ, ਭੈਣ ਚ ਗੱਡੀ ਮੂਹਰੇ ਬੱਚ ਮਾਰਨੀ ਸੀ ਉਹਨੇ ਯਾਰ।
ਕਦੋਂ ਤੁਸੀਂ ਉੱਠੋਗੇ ਭੈਣ? ਜਦੋਂ ਮਾਫ ਕਰਨਾ, ਗਾਲ ਨਿਕਲਦੀ ਆ।
ਉਹ ਭੈਣ ਚੋਦ।
ਪੰਜਾਬ ਦੇ ਲੋਕੋ, ਹੁਣ ਤੁਸੀਂ ਜ਼ਹਿਰਾਂ ਪੀ ਕੇ ਮਰਨਾ, ਠੀਕ ਆ? ਨਹੀਂ ਉੱਠੇ, ਤੁਹਾਡੀ ਲਾਹਨਤ ਆ, ਲੱਖ ਦੀ ਲਾਹਨਤ ਆ। ਬੈਠੇ ਮਰ ਜਾਓ ਘਰਾਂ 'ਚ, ਮਰ ਜਾਓ, ਕੋਈ ਗੱਲ ਨਹੀਂ।
ਜਵਾਕ।
ਜਵਾਕ ਨਾ ਥੱਲੇ ਦੇ ਦੀ। ਆਹ ਦੇਖੋ ਭੈਣ ਦੀ, ਜਵਾਕ ਨਾ ਥੱਲੇ ਆ ਜੇ, ਹੌਲੀ ਰੱਖ।
ਭੈਣ ਚੋ ਗੱਡੀ ਵਿੱਚ ਮਾਰਨੀ ਸੀ ਗੱਡੀ ਦੇ ਬਾਈ ਉਹਨੇ।
ਖਿੱਚਾ ਮੋੜ ਮੋੜ। ਭੈਣ ਚੋਦ। ਕਿਰਾਂ ਰੁਲ ਗਈਆਂ।
ਹਾਂ ਬਾਈ।
ਪਿੰਡ ਚ, ਪਿੰਡ ਚ ਵੜ, ਪਿੰਡ ਚ, ਪਿੰਡ ਚ ਵੜ।
ਭੈਣ ਨੂੰ ਛੱਡ ਕੇ ਨਹੀਂ ਨਿਕਲੂਗੇ ਇੱਥੋਂ।
ਪਤਾ ਨਹੀਂ ਕਿਹੜੀ ਨੇ। ਕਿਆ ਗੱਡੀਆਂ ਓਏ?
ਚਾਰ ਗੱਡੀਆਂ ਬਈ।